ਸੋਰਠ ਮਹੱਲਾ ਪੰਜਵਾ। ਹਮ ਸੰਤਨ ਕੀ ਰੇਨ ਪਿਆਰੇ,
ਚੌਹਾਂ ਸਤਿਗੁਰਾਂ ਦੀ ਬਾਬਤ ਸਤਿਗੁਰੂ ਅਰਜਨ ਦੇਵ ਜੀ ਕਹਿੰਦੇ ਹਨ, ਅਸੀਂ ਸੰਤ ਸ੍ਰੀ Guru_Nanak_Dev ਜੀ ਮਹਾਰਾਜ, ਸੰਤ ਗੁਰੂ ਅੰਗਦ ਸਾਹਿਬ ਜੀ ਮਹਾਰਾਜ, ਸੰਤ ਗੁਰੂ ਅਮਰਦਾਸ ਸਾਹਿਬ, ਸੰਤ ਗੁਰੂ ਰਾਮਦਾਸ ਸਾਹਿਬ ਮਹਾਰਾਜ, ਅਸੀਂ ਸੰਤਾਂ ਸਤਿਗੁਰਾਂ ਦੀ ਚਰਨਾਂ ਦੀ ਧੂੜ ਹੈ। ਇਹ ਪਿਆਰੇ ਭਾਈ ਬੁੱਢਾ ਸਾਹਿਬ ਆਦਿਕ ਮਹਾਂਪੁਰਖ ਜੋ ਜੀਵਨ ਮੁਕਤ ਹਨ, ਅਸੀਂ ਸੰਤਾਂ ਭਗਤਾਂ ਦੀ ਸ਼ਰਨ ਹਾਂ।
ਹਮ ਸੰਤਨ ਕੀ ਸਰਣਾ, ਸੰਤ ਹਮਾਰੀ ਓਟ ਸਤਾਣੀ,
ਸੰਤ ਭਗਤ ਮਹਾਰਾਜ ਦੇ ਸਾਡੀ ਓਟ ਟੇਕ ਹੈ, ਸਤਾਨੀ ਸਹਿਤ ਬਲ ਦੇ, ਵਿਵੇਕ ਰੂਪੀ ਬਲ ਦੇ ਸਹਿਤ।
ਸੰਤ ਹਮਾਰਾ ਗਹਿਣਾ,
ਸੰਤ ਦਾ ਸਾਡਾ ਗਹਿਣਾ ਭੂਖਣ ਰੂਪ ਹੈ, ਸੰਤ ਦਾ ਹਮਾਰਾ ਭੂਖਣ ਹੈ। ਅਸੀਂ ਤਾਂ ਸੰਤਾਂ ਦੀ ਸ਼ਰਨ ਨੂੰ ਗਹਿਣਾ ਗ੍ਰਹਿਣ ਕੀਤਾ ਹੈ। ਸੰਤ ਹੀ ਸਾਡਾ ਗਹਿਣਾ ਕਠਨਤਾਈ ਨੂੰ ਜਿੱਥੇ ਔਖੀ ਤੋਂ ਔਖੀ ਹੈ, ਉਹ ਤਾਂ ਸੰਤ ਹੀ ਹਮਾਰੇ ਕੋ ਗ੍ਰਹਿਣ ਪਕੜ ਕੇ ਰੱਖਿਆ ਕਰਨ ਵਾਲੇ ਨੂੰ ਭੁੱਖਣ ਰੂਪ।
ਹਮ ਸੰਤਨ ਸਿਉ ਬਣ ਆਈ,
ਸਾਡੀ ਤਾਂ ਸੰਤਾਂ ਭਗਤਾਂ ਦੇ ਨਾਲ ਪ੍ਰੀਤੀ ਬਣ ਆਈ ਹੈ।
ਪੂਰਬ ਲਿਖਿਆ ਪਾਈ,
ਇਹ ਪੂਰਬ ਲਿਖਤ ਸੀ, ਉਸ ਫਲ ਨੂੰ ਪਰਾਲਬਧ ਅਨੁਸਾਰ ਪਾ ਲਿਆ ਹੈ।
ਇਹੋ ਮਨ ਤੇਰਾ ਭਾਈ।
ਇਹ ਪਾਵਨ ਰੂਪ ਪਰਮੇਸ਼ਰ, ਇਹ ਸਾਡਾ ਮਨ ਜਿਹੜਾ ਤੇਰਾ ਹੈ, ਅਸੀਂ ਤੈਨੂੰ ਹੀ ਅਰਪਣਾ ਕੀਤਾ ਹੈ।
ਰਹਾਉ ਸੰਤਨ ਸਿਉ ਮੇਰੀ ਲੇਵਾ ਦੇਵੀ,
ਆਪ ਦੇ ਸੰਤਾਂ ਭਗਤਾਂ ਨਾਲ ਹੀ ਸਾਡਾ ਲੈਣਾ ਹੈ, ਉਪਦੇਸ਼ ਦਾ ਦੇਣਾ ਤਨ ਮਨ ਧਨ ਦਾ।
ਸੰਤਨ ਸਿਉ ਵਿਵਹਾਰਾ,
ਸੰਤਾਂ ਨਾਲ ਹੀ ਆਪ ਜਪਣਾ ਤੇ ਹੋਰਨਾਂ ਨੂੰ ਜਪਾਉਣਾ, ਇਹ ਸਾਡਾ ਵਿਹਾਰ ਹੈ।
ਸੰਤਨ ਸਿਉ ਹਮ ਲਾਹਾ ਖਾਟਿਆ,
ਸੰਤਾਂ ਭਗਤਾਂ ਨਾਲ ਮਿਲ ਕੇ ਪਰਮਾਰਥ ਦਾ ਲਾਹਾ ਅਸੀਂ ਖੱਟਿਆ ਹੈ।
ਹਰ ਭਗਤ ਭਰੇ ਭੰਡਾਰਾ,
ਹਰੀ ਦੀ ਭਗਤੀ ਦੇ ਅੰਤਾਕਰਨ ਸਾਡੇ ਹਿਰਦੇ ਭਰੇ ਆ ਲਵਾ ਲਵ ਮਹਾਰਾਜ ਦੀ ਕਿਰਪਾ ਕਰਕੇ।
ਸੰਤਨ ਮੋਕੋ ਪੂੰਜੀ ਸੌਪੀ,
ਸੰਤਾਂ ਗੁਰਾਂ ਨੂੰ ਸਾਨੂੰ ਬ੍ਰਹਮ ਗਿਆਨ ਦੀ ਪੂੰਜੀ ਸੌਂਪਣਾ ਕੀਤੀ ਹੈ, ਦੇਣਾ ਕੀਤੀ ਹੈ।
ਤਉ ਉਤਰਿਆ ਮਨ ਕਾ ਧੋਖਾ।
ਹੁਣ ਜਿਹੜਾ ਮਨ ਦਾ ਧੋਖਾ ਸੰਸਾ ਸੀ, ਪ੍ਰਮਾਣ ਪ੍ਰਮੇਗ ਆਤਮ ਪਰਜੇ ਆਦਿਕ ਸਾਰੇ ਉਤਰ ਗਿਆ।
ਧਰਮ ਰਾਏ ਅਬ ਕਹਾਂ ਕਰੈ ਗੋ,
ਇਹ ਜਿਹੜਾ ਧਰਮ ਰਾਜਾ ਹੈ ਹੁਣ ਸਾਡਾ ਕੀ ਕਰੇਗਾ, ਕੀ ਵਿਗਾੜ ਦੇਵੇਗਾ?
ਜੋ ਫਾਟਿਓ ਸਗਲੋ ਲੇਖਾ।
ਜਦੋਂ ਸਾਰਾ ਹਿਸਾਬ ਕਿਤਾਬ ਹੀ ਫਾੜਤਾ ਮਾਰਨ, ਜਿਵੇਂ ਬਦਾਵੇ ਦਾ ਕਾਗਜ਼ ਪਾੜ ਕੇ ਬਖਸ਼ ਲਿਆ ਸੀ ਮਾਰਨ ਚਾਲੀਆਂ ਮੁਕਤਿਆਂ ਨੂੰ, ਇਸੇ ਪ੍ਰਕਾਰ ਜਦੋਂ ਧਰਮਰਾਜ ਦਰ ਕਾਗਜ਼ ਫਾਰੇ ਜਨ ਨਾਨਕ ਲੇਖਾ ਸਮਝਾ, ਅੰਤਾਕਰਨ ਦੇ ਜਿਹੜੇ ਸੰਸਕਾਰ ਸੀ ਇਹਨਾਂ ਨੂੰ ਪਾੜ ਦਿੱਤਾ ਮਹਾਰਾਜ ਜੀ ਨੇ, ਸਾਰਾ ਹਿਸਾਬ ਕਿਤਾਬ ਇਸ ਪ੍ਰਕਾਰ ਸਮਝ ਗਿਆ, ਸਾਰਾ ਲੇਖਾ ਹਿਸਾਬ ਕਿਤਾਬ ਮੁੱਕ ਗਿਆ। ਅੰਤਾਕਰਨ ਰੂਪੀ ਕਾਗਜ਼ ਦਾ ਮਹਾਨ ਹੀ ਘਟ ਦਿੱਤਾ ਮੇਰਤਾ।
ਮਹਾ ਆਨੰਦ ਭਏ ਸੁਖ ਪਾਇਆ।
ਮਹਾਨੰਦ, ਵੱਡਾ ਆਨੰਦ, ਪੂਰਨ ਬ੍ਰਹਮਾਨੰਦ ਸਾਨੂੰ ਪ੍ਰਾਪਤ ਹੋ ਗਿਆ। ਜਦੋਂ ਸੁਖ ਸਰੂਪ ਨੂੰ ਪਾਇਆ ਤੇ ਮਹਾਨੰਦ ਸਹਿਤ ਹੋ ਗਏ,
ਮਹਾ ਆਨੰਦ ਭਏ ਸੁਖ ਪਾਇਆ।
ਬ੍ਰਹਮਾਨੰਦ ਸਹਿਤ ਹੋ ਗਏ ਜੋ ਨਾਮ ਦੇ ਸੁਖ ਨੂੰ ਪ੍ਰਾਪਤ ਕੀਤਾ।
ਸੰਤਨ ਕੈ ਪ੍ਰਸਾਦੇ।
ਇਹ ਸੰਤਾਂ ਦੀ ਕਿਰਪਾ ਕਰਕੇ ਭਗਤੀ ਦਾ ਸੁਖ ਜਦੋਂ ਪਾਇਆ, ਮਹਾਨੰਦ ਬ੍ਰਹਮਾਨੰਦ ਸਹਿਤ ਹੋ ਗਏ। ਇਹ ਸੰਤਾਂ ਗੁਰਾਂ ਦੀ ਕਿਰਪਾ ਹੀ ਹੈ ਸਾਰੀ।
ਕਹੋ ਨਾਨਕ ਹਰ ਸਿਉ ਮਨ ਮਾਨਿਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਅਕਾਲ ਪੁਰਖ ਹਰੀ ਦੇ ਨਾਲ ਮਨ ਮੰਨ ਗਿਆ ਹੈ।
ਰੰਗ ਰਤੇ ਬਿਸਮਾਦੇ।
ਬਸਮਾਦ ਚਰਨ ਰੂਪ ਜੋ ਬ੍ਰਹਮ ਹੈ ਉਹ ਸਿਤੋ ਮੈਂ ਉਪਦੇਸ਼ ਸਤਿਗੁਰੂ ਸੱਚੇ ਪਾਤਸ਼ਾਹ। ਆ ਗਈ ਸਾਰੀ ਤੋਂ। ਅੱਛਾ।